ਖਾਲਸਾ ਕਾਲਜ ਨਜ਼ਦੀਕ ਜੀਟੀ ਰੋਡ ਤੇ ਸੂਰਤਾ ਸਿੰਘ ਰੋਡ ਜਿਹੜਾ ਚੌਂਕ ਹੈ, ਉੱਥੇ ਮੌਜੂਦ ਹਾਂ। ਸੋ ਸਾਡੇ ਸ਼ਹਿਰ ਦੇ ਜਿਹੜੇ ਲੋਕ ਨੇ, ਉਹ ਕਿੰਨੇ ਕੁ ਜਾਗਰੂਕ ਨੇ, ਉਹ ਤੁਹਾਨੂੰ ਦਿਖਾਉਂਦੇ ਆ ਤਸਵੀਰਾਂ ਦੇ ਵਿੱਚ ਕਿ ਅੰਮ੍ਰਿਤਸਰ ਦੇ ਵਿੱਚ ਕਈ ਚੌਂਕਾਂ 'ਚ ਜਿਹੜੀਆਂ ਟ੍ਰੈਫਿਕ ਲਾਈਟਾਂ ਨੇ, ਉਹ ਨਹੀਂ ਚੱਲਦੀਆਂ। ਠੀਕ ਹੈ, ਮੰਨਿਆ ਉੱਥੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਜਿਹੜੀ ਹੈ ਉਹ ਕੋਈ ਨਹੀਂ ਕਰਦਾ, ਪਰ ਜਿਹੜੇ ਚੌਂਕ ਦੇ ਵਿੱਚ ਟ੍ਰੈਫਿਕ ਸਿਗਨਲ ਲਾਈਟਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ ਤੇ ਉੱਥੇ ਵੀ ਜਿਹੜੇ ਸ਼ਹਿਰ ਵਾਸੀ ਨੇ ਉਹ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰਦੇ। ਸੋ ਇਹ ਲੋਕਾਂ ਦੀ ਨਾ ਸਮਝੀ ਹੈ ਤੇ ਫਿਰ ਅਸੀਂ ਆਪਣੇ ਹੀ ਦੇਸ਼ ਨੂੰ, ਆਪਣੇ ਹੀ ਸ਼ਹਿਰ ਨੂੰ ਮਾੜਾ ਆਖਦੇ ਹਾਂ ਕਿ ਇੱਥੇ ਕੋਈ ਪ੍ਰਬੰਧ ਨਹੀਂ, ਕੋਈ ਸਿਸਟਮ ਨਹੀਂ। ਪਰ ਲੋਕਾਂ ਨੂੰ ਆਪ ਨੂੰ ਵੀ ਚਾਹੀਦਾ ਹੈ ਕਿ ਜੇਕਰ ਨਿਯਮ ਬਣਾਏ ਗਏ ਨੇ ਤਾਂ ਉਹਨਾਂ ਦੀ ਪਾਲਣਾ ਕਰਨੀ ਵੀ ਜ਼ਰੂਰੀ ਹੈ। ਸੋ ਟ੍ਰੈਫਿਕ ਸਿਗਨਲ ਜਿਹੜੇ ਨੇ, ਉਹ ਲੋਕਾਂ ਦੀ ਸਹੂਲੀਅਤ ਲਈ ਬਣਾਏ ਗਏ ਨੇ। ਸੋ ਇੱਥੇ ਪੁਲਿਸ ਮੁਲਾਜ਼ਮ ਵੀ ਕੋਈ ਤੈਨਾਤ ਨਹੀਂ ਟ੍ਰੈਫਿਕ ਦਾ। ਸੋ ਇਹਨਾਂ ਲੋਕਾਂ ਨੂੰ ਚਾਹੀਦਾ ਹੈ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ, ਸਾਨੂੰ ਹੀ ਕਰਨੀ ਪੈਣੀ ਹੈ, ਤਾਂ ਜੋ ਹਾਦਸਿਆਂ ਤੋਂ ਬਚਿਆ ਜਾ ਸਕੇ ਤੇ ਸ਼ਹਿਰ ਦੀ ਜਿਹੜੀ ਯਾਤਾਯਾਤ ਪ੍ਰਣਾਲੀ ਹੈ ਉਹ ਸਹੀ ਢੰਗ ਨਾਲ ਚੱਲ ਸਕੇ।